ਭਾਜਪਾ ਦੇ ਕੇਂਦਰੀ ਮੰਤਰੀ Harsh Malhotra ਨੇ ਭੁਲੱਥ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਹੈ। ਇਸ ਮੌਕੇ ਤੇ ਉਨ੍ਹਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ। ਇਸ ਦੌਰਾਨ Harsh Malhotra ਦਾ ਕਹਿਣਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੌਰੇ ਤੋਂ ਬਾਅਦ ਸਾਡੇ ਮੰਤਰੀ ਮੰਡਲ ਦੀ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਡਿਊਟੀ ਲੱਗੀ ਹੋਈ ਹੈ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਫਸਲਾਂ ਕਾਫੀ ਖਰਾਬ ਹੋਈਆਂ ਹਨ। ਪੰਜਾਬ ਦਾ ਜੋ ਵੀ ਇਸ ਮੌਕੇ ਤੇ ਨੁਕਸਾਨ ਹੋਇਆ ਹੈ, ਉਸ ਦਾ ਸਰਵੇਖਣ ਕੀਤਾ ਜਾ ਰਿਹਾ ਹੈ, ਜਿਸ ਦੀ ਰਿਪੋਰਟ ਦਿੱਲੀ ਭੇਜੀ ਜਾਵੇਗੀ।
ਇਸ ਲਈ ਅਸੀਂ ਤਲਵੰਡੀ ਕੁੱਕਾ ਪਿੰਡ ਚ ਗਏ ਹਾਂ। ਇੱਥੇ ਦੇ ਸਾਰੇ ਮਾਨਯੋਗ ਜਿੰਨੇ ਵੀ ਮਾਨਯੋਗ ਸਾਰੀ ਸੰਗਤ ਇੱਥੇ ਹੈਗੀ ਹੈ, ਬੀਬੀਆਂ ਵੀ ਇੱਥੇ ਹੈਗੀਆਂ, ਇਹਨਾਂ ਨੇ ਆਪਣੀ ਸਾਰੀ ਗੱਲ ਦੱਸੀ ਹੈ। ਮੈਂ ਆਪਣੀ ਅੱਖੀ ਦੇਖਿਆ ਕਿ ਝੋਨੇ ਦੀ ਜਿਹੜੀ ਫਸਲ ਹੈ ਉਹ ਪੂਰੀ ਖਰਾਬ ਹੋਈ ਹੋਈ ਹੈ। ਪਾਣੀ ਬਹੁਤ ਆਇਆ ਹੈ, ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਪੂਰੇ ਪੰਜਾਬ ਦੇ ਵਿੱਚ ਲਗਭਗ ਚਾਰ ਲੱਖ ਏਕੜ ਦੇ ਕਰੀਬ ਖੇਤ ਔਰ ਫਸਲ ਦਾ ਨੁਕਸਾਨ ਹੋਇਆ ਹੈ। ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਉਹਦੀ ਜਿਹੜੀ ਭਰਪਾਈ ਹੈ, ਸਵਯੰ ਦੇਸ਼ ਦੇ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਅੱਜ ਤੋਂ ਚਾਰ ਦਿਨ ਪਹਿਲੇ ਆਪਣਾ ਦੌਰਾ ਕਰਕੇ ਗਏ ਹੈ ਔਰ ਲੋਕਾਂ ਨੂੰ ਮਿਲ ਕੇ ਗਏ ਹੈ। ਉਹਨਾਂ ਨੇ ਸਭ ਦੀ ਗੱਲ ਬੜੀ ਸ਼ਾਂਤੀ ਨਾਲ ਸੁਣੀ ਤੇ ਉਹਨਾਂ ਦੇ ਮੰਤਰਾਲੇ ਦੇ ਜਿਹੜੇ ਮੰਤਰੀ ਹੈ, ਜਿਨ੍ਹਾਂ ਚੋਂ ਮੈਂ ਵੀ ਇੱਕ ਰਾਜ ਮੰਤਰੀ ਹੈਗਾ, ਸਾਨੂੰ ਆਦੇਸ਼ ਕੀਤਾ ਹੈ ਪੰਜ ਛੇ ਮੰਤਰੀਆਂ ਨੂੰ ਕਿ ਪੰਜਾਬ ਦੇ ਪਿੰਡਾਂ 'ਚ ਜਾ ਕੇ ਆਪਣੀ ਅੱਖੀ ਦੇਖ ਕੇ ਆਓ ਕੀ ਕੀ ਨੁਕਸਾਨ ਹੋਇਆ। ਪ੍ਰਧਾਨ ਮੰਤਰੀ ਜੀ ਆਏ ਸੀ, ਉਹਨਾਂ ਨੇ ਪਹਿਲੇ ਬਾਰਾਂ ਹਜ਼ਾਰ ਕਰੋੜ ਰੁਪਏ ਆਉਣ ਤੋਂ ਪਹਿਲੇ ਪੰਜਾਬ ਦੇ ਉਹ ਲੋਕਾਂ ਲਈ ਦਿੱਤਾ ਜਿਨ੍ਹਾਂ ਦਾ ਨੁਕਸਾਨ ਹੋਇਆ, ਔਰ ਜਦੋਂ ਉਹ ਆਪ ਆਏ ਹੈ ਤੇ ਇੰਟਰਿਮ ਰਿਲੀਫ ਸੋਲਾਂ ਸੌ ਕਰੋੜ ਰੁਪਏ ਦੀ ਅਨਾਉਂਸ ਕਰਕੇ ਗਏ ਹੈ। ਔਰ ਖਾਲੀ ਅਨਾਉਂਸਮੈਂਟ ਨਹੀਂ ਹੁੰਦੀ, ਜੋ ਗੱਲ ਮੋਦੀ ਜੀ ਕਹਿ ਕੇ ਜਾਂਦੇ ਆ ਮੋਦੀ ਦੀ ਗਾਰੰਟੀ ਹੁੰਦੀ ਹੈ, ਉਹ ਗੱਲ ਉਹ ਪੂਰੀ ਕਰਦੇ ਆ। ਉਹਨਾਂ ਨੇ ਇੱਕ ਗੱਲ ਹੋਰ ਕਹੀ ਕਿ ਜਿਹੜੀ ਰੀਅਲ ਚੈੱਕ ਹੈ, ਵਾਸਤਵਿਕ ਨੁਕਸਾਨ ਜਿਹੜਾ ਹੋਇਆ ਹੈ, ਪੰਜਾਬ ਦੀ ਸਰਕਾਰ, ਸੈਨਾ, ਮੋਦੀ ਜੀ ਦੇ ਮੰਤਰੀ, ਹੋਰ ਸਾਡੇ ਇਲਾਕੇ ਦੇ ਸਰਪੰਚ ਲੋਕ ਜਿਹੜੀ ਗੱਲ ਸਾਨੂੰ ਕਹਿਣਗੇ ਕਿ ਕਿੰਨਾ ਕਿੰਨਾ ਨੁਕਸਾਨ ਹੋਇਆ ਹੈ, ਐਕਚੁਅਲ ਨੁਕਸਾਨ ਦੇਖਣ ਤੋਂ ਬਾਅਦ ਰਿਪੋਰਟ ਪ੍ਰਧਾਨ ਮੰਤਰੀ ਜੀ ਕੋਲ ਪਹੁੰਚੇਗੀ। ਉਸ ਤੋਂ ਬਾਅਦ ਜਿੰਨਾ ਨੁਕਸਾਨ ਹੋਇਆ ਹੈ ਸਾਰੇ ਦੇ ਸਾਰੇ ਨੁਕਸਾਨ ਦੀ ਭਰਪਾਈ ਵਾਸਤੇ ਪ੍ਰਧਾਨ ਮੰਤਰੀ ਜੀ, ਸਾਡੀ ਕੇਂਦਰ ਸਰਕਾਰ ਉਹਦੇ ਵਾਸਤੇ ਪੂਰਾ ਪੈਕੇਜ ਦੇਵੇਗੀ। ਮੈਂ ਸਰਪੰਚ ਸਾਹਿਬ ਦੀ ਸਾਰੀ ਗੱਲ ਸੁਣੀ ਹੈ, ਹੋਰ ਵੀ ਬਾਕੀ ਸਰਪੰਚ ਨੇ ਵੀ, ਬਾਕੀ ਲੋਕਾਂ ਨੇ ਵੀ ਆਪਣੀ ਗੱਲ ਕਹੀ ਹੈ। ਮੈਂ ਸਾਰੀ ਦੀ ਸਾਰੀ ਗੱਲ ਪ੍ਰਧਾਨ ਮੰਤਰੀ ਜੀ ਨੂੰ ਜਾ ਕੇ ਕਵਾਂਗਾ ਔਰ ਇਹ ਤੁਸੀਂ ਲਿਖਿਤ ਚ ਵੀ ਦਿੱਤਾ ਮੈਨੂੰ, ਮੈਂ ਇਸ ਕਰਕੇ ਪੁੱਛਿਆ ਇਹਦੇ ਚ ਕੋਈ ਗੱਲ ਰਹਿ ਤੇ ਨਹੀਂ ਗਈ, ਕੋਈ ਰਹਿ ਗਈ ਤੇ ਹੋਰ ਵੀ ਦੇ ਦੋਗੇ ਮੈਨੂੰ। ਤੇ ਤੁਸੀਂ ਵਿਸ਼ਵਾਸ ਮੰਨਣਾ, ਪ੍ਰਧਾਨ ਮੰਤਰੀ ਜੀ ਔਰ ਮੋਦੀ ਜੀ ਦੀ ਸਰਕਾਰ ਪੰਜਾਬ ਦੇ ਇੱਕ ਇੱਕ ਬੰਦੇ ਦੇ ਨਾਲ ਖੜੀ ਹੈ। ਐਸੇ ਕਰਕੇ ਉਹਨਾਂ ਨੇ ਆਪਣੇ ਮੰਤਰੀਆਂ ਨੂੰ ਭੇਜਿਆ ਹੈ। ਸਾਡੀ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹੇ ਦੇ ਅਧਿਅਕਸ਼ ਰਣਜੀਤ ਸਿੰਘ ਜੀ ਵੀ, ਸਰਦਾਰ ਰਣਜੀਤ ਸਿੰਘ ਜੀ ਸਾਡੇ ਇੱਥੇ ਦੇ ਹਲਕੇ ਦੇ ਮੰਡਲ ਦੇ ਅਧਿਅਕਸ਼, ਸਾਰੀ ਪਾਰਟੀ ਦੇ ਲੋਕ ਵੀ ਇੱਥੇ ਤੁਹਾਡੇ ਵੱਲ ਆਏ ਹੈ। ਆਪਣੀ ਅੱਖਾਂ ਨਾਲ ਦੇਖਿਆ ਹੈ ਕਿ ਇੱਥੇ ਕਿੰਨਾ ਨੁਕਸਾਨ ਹੋਇਆ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ, ਜਿਹੜੀ ਗੱਲ ਸਰਪੰਚ ਸਾਹਿਬ ਨੇ ਕਹੀ, ਸਤਨਾਮ ਜੀ ਨੇ ਵੀ ਕਹੀ ਹੈ ਕਿ ਬਿਆਸ ਨਦੀ ਇਹ ਹੁਣ ਹਰ ਸਾਲ ਦਾ ਕੰਮ ਨਾ ਹੋ ਜਾਏ, ਇਸ ਗੱਲ ਦੀ ਵੀ ਚਿੰਤਾ ਮੋਦੀ ਜੀ ਦੀ ਸਰਕਾਰ ਕਰੇਗੀ। ਥੋੜਾ ਮੇਰਾ ਨਿਵੇਦਨ ਇਹ ਜਿਹੜੇ ਬੇਨਤੀ ਹੈ ਪੰਜਾਬ ਦੀ ਰਾਜ ਸਰਕਾਰ ਨੂੰ ਵੀ ਕਿ ਮੋਦੀ ਜੀ ਦੀ ਸਰਕਾਰ ਆਪਣਾ ਪੂਰਾ ਫੰਡ ਪੰਜਾਬ ਦੇ ਲੋਕਾਂ ਲਈ ਦੇ ਰਹੀ ਹੈ, ਤੇ ਮੇਰਾ ਬੜਾ ਵਿਨਮਰ ਬੇਨਤੀ ਹੈ ਪੰਜਾਬ ਦੀ ਰਾਜ ਸਰਕਾਰ ਨੂੰ ਵੀ ਕਿ ਉਹ ਜਲਦ ਤੋਂ ਜਲਦ ਰਾਹਤ ਜਿਹੜੀ ਹੈ ਪੰਜਾਬ ਦੇ ਇੱਕ ਇੱਕ ਬੰਦੇ ਲਈ ਦੇ। ਪੰਜਾਬ ਦੇ ਬੰਦਿਆਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ, ਜ਼ਿੰਮੇਵਾਰੀ ਉਹਨਾਂ ਦੀ ਵੀ ਓਨੀ ਹੋਈ ਹੈ, ਪਰ ਕੇਂਦਰ ਦੀ ਸਰਕਾਰ ਹੈ, ਮੋਦੀ ਜੀ ਦੀ ਸਰਕਾਰ ਹੈ, ਉਹ ਸਾਡੇ ਸਭ ਦੇ ਪਿਤਾ ਵਕਨ ਹੈਗੇ ਹੈ ਔਰ ਉਹਦੀ ਚਿੰਤਾ ਵੀ ਕਰਦੇ ਹੈ। ਸਵਯੰ ਮੋਦੀ ਜੀ ਨੇ ਇੱਥੇ ਦੇ ਪਿੰਡਾਂ ਦੇ ਕਿਸਾਨਾਂ ਨੂੰ ਆਪਣੀ ਆਮਨੇ ਸਾਹਮਣੇ ਬਹਿ ਕੇ ਵੀ ਗੱਲ ਕੀਤੀ ਹੈ, ਐਸੇ ਕਰਕੇ ਉਹਨਾਂ ਨੇ ਭੇਜਿਆ ਹੈ। ਤੇ ਮੈਂ ਤੁਹਾਨੂੰ ਮੋਦੀ ਜੀ ਵੱਲੋਂ ਵਿਸ਼ਵਾਸ ਦਿਲਾਨਾ ਕਿ ਜੋ ਵੀ ਨੁਕਸਾਨ ਹੋਇਆ ਹੈ, ਮਕਾਨਾਂ ਦਾ ਨੁਕਸਾਨ ਹੋਇਆ ਹੈ, ਪਸ਼ੂਆਂ ਦਾ ਨੁਕਸਾਨ ਹੋਇਆ ਹੈ, ਫਸਲ ਦਾ ਨੁਕਸਾਨ ਹੋਇਆ ਹੈ, ਰੋਡਸ ਟੁੱਟ ਟੱਟ ਗਈਆਂ, ਇਹ ਸਾਰਾ ਕੰਮ ਜਲਦੀ ਹੀ ਸ਼ੁਰੂ ਹੋਏਗਾ ਔਰ ਉਹਦੇ ਲਈ ਜਿੰਨਾ ਐਕਚੁਅਲ ਨੁਕਸਾਨ ਹੋਇਆ ਹੈ ਉਹਦਾ ਪੂਰਾ ਪੈਕੇਜ ਮੋਦੀ ਜੀ ਦੀ ਸਰਕਾਰ ਪੰਜਾਬ ਦੇ ਲੋਕਾਂ ਲਈ ਦੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।